ਬੋੜਿਆ ਕਿ ਸੁਪਰਿਆ ਜਿਹੜੇ ਦੋ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ ਅੱਜ ਇਹਨਾਂ ਕੋਲ 20 ਮਹੀਨੇ ਵਿੱਚ ਮਾਇਨੀ ਪਾਲਿਸੀ ਕੋਈ ਨਹੀਂ ਬਣੀ ਮਾਈਨਿੰਗ ਵੱਲ ਰਹੀ ਹੈ ਸਾਡੀ ਦਾ ਕਾਨੂੰਨ ਵੱਲ ਰਹੀ ਹੈ ਮਾਈਨਿੰਗ ਬੰਦ ਹੈ ਜਦਾਂ ਤੇ ਫਿਰ ਕਿੱਦਾਂ ਰੇਤਾਂ ਤੁਸੀਂ ਲਿਆ ਰਹੇ ਹੋ ਮੈਨਣ ਕਿ ਮੈਂ ਉਹ ਉਹ ਗਿਲ ਕੱਟਦੇ ਨੇ ਸਰਕਾਰੀ ਉਹ ਨੈਟ ਦੀ ਟੈਂਕ ਇਹ ਤੁਸੀਂ ਸਾਡੇ 6000 ਰੁਪਏ 6000 ਰੁਪਏ ਲਾ ਦੇ ਪਿਆ ਮੇਰੇ ਭਰਾ ਨੇ ਸੋਟਾ ਜਿਹਾ ਕੰਮ ਲਾਇਆ ਸੀਗਾ ਆਪਾਂ 5500 ਰੁਪਏ ਲੈ ਕੇ ਆਏ ਸੀ ਨੇ ਦੇ ਨਾਜਾਇਜ਼ ਮਾਈਨਿੰਗ ਦੇ ਰੋਕ ਵਿੱਚ ਗ੍ਰਿਫਤਾਰ ਹੋਏ ਹਲਕਾ ਪੋਆ ਤੇ ਕਾਂਗਰਸ ਪੁਰਵ ਵਿਧਾਇਕ ਜਿਹੜੇ ਨਿਜੁਗਿੰਦਰ ਪਾਲ ਜੋ ਕਿ ਜ਼ਮਾਨਤ ਤੇ ਰਿਹਾ ਹੋਏ ਸੀ ਉਹਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਹੈ ਉਹ ਮੋਰਚਾ ਖੋਲ ਦਿੱਤਾ ਗਿਆ ਤੁਹਾਨੂੰ ਦੱਸਦੇ ਹੀ ਪੰਜਾਬ ਸਰਕਾਰ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਜਿਹੜੀ ਹੈ ਉਹ ਅਕਸਰ ਗੱਲ ਕਰਦੀ ਆ ਰਹੀ ਆ ਉੱਥੇ ਹੀ 2 ਸਾਲ ਦਾ ਸਮੇਂ ਜਿਹੜਾ ਉਹ ਬੀਤਣ ਤੋਂ ਬਾਅਦ ਮਾਈਨਿੰਗ ਪਾਲਿਸੀ ਜਿਹੜੀ ਹੈ ਉਸ ਤੱਕ ਨਹੀਂ ਬਣਾਈ ਗਈ ਹੈ ਜਿਸਦੇ ਚਲਦੇ ਪੁਰਵ ਵਿਧਾਇਕ ਜੁਗਿੰਦਰ ਪਾਲ ਨੇ ਕਿਹਾ ਹੈ ਕਿ ਅਗਰ ਨਾਜਾਇਜ਼ ਮਾਈਨਿੰਗ ਨਹੀਂ ਹੋ ਰਹੀ ਤਾਂ ਰੇਤਾ ਬਜ ਜਿਹੜੇ ਨੇ ਜਿਹੜੇ ਟਰੱਕ ਭਰੇ ਹੋਏ ਰੋਜ਼ਾਨਾ ਪਠਾਨਕੋਟ ਦੀ ਸੜਕਾਂ ਤੋਂ ਗੁਜ਼ਰਦੇ ਨੇ ਤਾਂ ਇਹ ਵੀ ਜਿਹੜੇ ਨੇ ਉਹ ਪਠਾਨਕੋਟ ਤੋਂ ਨਹੀਂ ਯਾਨੀ ਕਿਤੇ ਹੋਰ ਤੋਂ ਨਹੀਂ ਕਿ ਗਲੋ ਪਾਕਿਸਤਾਨ ਤੋਂ ਆ ਰਹੇ ਨੇ ਜਿਨ੍ਹਾਂ ਲੋਕਾਂ ਦਾ ਤਾਲਮਿਲ ਸਰਕਾਰ ਦੇ ਨਾਲ ਜਿਹੜਾ ਹੈ ਉਹ ਹੈਗਾ ਆ ਉਹ ਲੋਕ ਜਿਹੜੇ ਨੇ ਉਹ ਕ੍ਰੈਸ਼ਰ ਚਲਾ ਰਹੇ ਨੇ ਤੇ ਜਿਨ੍ਹਾਂ ਦਾ ਤਾਲਮਿਲ ਨਹੀਂ ਹੈ ਸਰਕਾਰ ਉਨ੍ਹਾਂ ਉੱਤੇ ਜਿਹੜੇ ਆ ਇਲਜ਼ਾਮ ਲਗਾ ਰਹੇ ਜਿਸ ਤੇ ਚੱਲਦੇ ਅਕੀੜੀ ਅੱਡੇ ਤੇ ਟਰੱਕ ਰੋਕ ਕੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਇਸ ਬਾਰੇ ਗੱਲਬਾਤ ਕਰਦੇ ਹੋਏ ਪੂਰਨ ਵਿਤਾਕ ਚੁਕਿੰਦਰ ਪਾਲ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਮਾਈਨਿੰਗ ਪਾਲਿਸੀ ਨਹੀਂ ਬਣਾ ਰਹੀ ਹੈ ਅਜੇ ਤੱਕ ਉਲਟਾ ਲੋਕਾਂ ਨੂੰ ਤਾਂ ਪਰੇਸ਼ਾਨ ਕੀਤਾ ਜਾ ਰਿਹਾ ਹੈ ਕਿਉਂਕਿ ਉਹਨਾਂ ਨੇ ਰੇਤਾ ਬਜਰੀ ਜਿਹੜਾ ਹੈ ਉਹ ਸੈਂਕੜਾ ਟਰੱਕ ਜਿਹੜਾ ਹੈ ਉਹ ਲੈ ਕੇ ਉਹਨਾਂ ਨੇ ਜਾੜਾ ਹੁੰਦਾ ਵਿਧਾਨ ਸਭਾ ਹਲਕਾ ਪੋਆ ਦੇ ਵਿੱਚ ਜਿਹੜੇ ਨੇ ਉਹ ਗੁਜਰ ਰਹੇ ਨੇ ਜਿਸ ਦੇ ਜਿਹੜੇ ਨੇ ਫਾਲਸ ਗਰੁੱਪ ਪੰਜਾਬ ਸਰਕਾਰ ਜਿਹੜੀ ਹੈ ਨਾ ਕੋਈ ਵੀ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਨਹੀਂ ਪ੍ਰਸ਼ਾਸਨ ਦੇ ਜਿਹੜੇ ਵੀ ਅਧਿਕਾਰੀ ਨੇ ਜਾਂ ਕਰਮਚਾਰੀ ਨੇ ਉਹਨਾਂ ਨੂੰ ਜਿਹੜਾ ਹੈ ਉਹ ਮਗਰਮੱਛ ਜਿਹੜਾ ਹੈ ਉਹ ਕਿਹਾ ਜਾ ਰਿਹਾ ਹੈ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਹ ਕ੍ਰੈਸ਼ਰ ਜਿਹੜੇ ਨੇ ਉਹਨਾਂ ਦੇ ਕਹਿਣ ਤੇ ਚੱਲ ਰਹੇ ਨੇ ਤੇ ਇਸੇ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੀ ਕ੍ਰੈਸ਼ਰ ਇੰਡਸਟਰੀ ਹੈ ਉਹ ਇਹਨਾਂ ਸਾਰਿਆਂ ਦੇ ਨਾਲ ਜੁੜੀ ਹੋਈ ਹੈ ਇਸ ਦੇ ਨਾਲ ਉਹਨਾਂ ਕਿਹਾ ਹੈ ਕਿ ਉਹਨਾਂ ਨੇ ਕਾਰਵਾਈ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਉਹ ਕੋਸ਼ਿਸ਼ ਕਰਨਗੇ ਜਿਸ ਦੇ ਰੋਸ਼ ਲੜਾ ਹੈ ਉਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਤੇ ਕਾਂਗਰਸ ਕਾਰਜਕਰਤਾਵਾਂ ਵੱਲੋਂ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਪਰਦਰਸ਼ਨ ਚੱਲ ਰਿਹਾ ਹੈ ਰੋਜ਼ ਪ੍ਰਦਰਸ਼ਨ ਜਿਹੜਾ ਹੈ ਉਹ ਕਾਂਗਰਸ ਦੇ ਵਰਕਰਾਂ ਵੱਲੋਂ ਜਿਹੜਾ ਆ ਉਹ ਲਗਾਤਾਰ ਜਾਰੀ ਹੈ ਜਿਸ ਦੇ ਕਾਰਨ ਕੀੜੀ ਝੰਡਿਆਲ ਅੱਡੇ ਉੱਤੇ ਜਿਹੜਾ ਹੈ ਕੀੜੀ ਅੱਡੇ ਤੇ ਟਰੱਕਾਂ ਨੂੰ ਰੋਕ ਕੇ ਪੰਜਾਬ ਸਰਕਾਰ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਉਹ ਦੇਖਦੇ ਹਾਂ ਇਸ ਸਮੇਂ ਦੀ ਵੱਡੀ ਖਬਰ ਸਰਕਾਰ ਮੁਰਦਾਬਾ ਸਰਕਾਰ ਮੁਰਦਾਬਾ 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 ਲੁਕਾਣਾ ਝੂਠ ਬੋੜ ਕੇ ਬੋਟ ਲੈਣ ਵਾਲੀ ਸਰਕਾਰ ਮੁਰਦਾਬਾ ਮੁਰਦਾਬਾ ਭਾਈ ਕਿੱਥੋਂ ਆਇਓ ਆ ਕੇ ਨਗਰ ਸਭਾ ਪੀਲੇ ਡੱਬਰ ਤੇ ਬਜੜੀ ਬਿੱਲ ਹੈਗਾ ਕੀ ਕੀ ਪਾਫਰ ਆ ਪਹਾੜਾ ਦਾ ਟਰਾਂਪੋਰਟਰ ਨੂੰ ਪਤਾ ਬਈ ਕੀ ਲੱਗਦਾ ਤੁਹਾਨੂੰ ਸਸਤੀ ਮਿਲ ਰਹੀ ਹੈ ਮਹਿੰਗੀ ਮਿਲ ਰਹੀ ਹੈ ਇਹ ਰੇ ਮਹਿੰਗੀ ਮਿਲ ਰਹੀ ਹੈ ਸਸਤੀ ਦਾ ਕਾਹੋਂ ਬਣਦੀ ਹੈ ਇਹ ਮਾਈਨਿੰਗ ਬੰਦਾ ਜਿੱਦਾਂ ਤੇ ਫਿਰ ਕਿੱਦਾਂ ਰੇਤਾ ਤੁਸੀਂ ਲੈ ਆ ਰਹੇ ਹੋ ਮੈਂ ਨਹੀਂ ਮੈਂ ਉਹ ਉਹ ਬਿਲ ਕੱਟਦੇ ਨੇ ਸਰਕਾਰੀ ਉਹ ਨੈਟਰੀ ਚੱਕ ਪਾ ਵਾਰਦੇ ਨੇ ਉਹ ਜਿਹੜੀ ਕਿ ਮਾਈਨਿੰਗ ਮੂਣੀ ਦਾ ਕਿੱਥੇ ਲੈ ਕੇ ਜਾਣਾ ਮਾਰ ਲੈ ਕੇ ਆਪਣੇ ਮਰੇ ਕੋਟ ਲੈ ਨਹੀਂ ਮਗਰ ਆ ਸਮੱਸਿਆ ਜੀ ਇਹ ਨਾ ਦਾ ਬੜਾ ਜਿਹੜਾ ਰੋਡ ਜਾਂਦਾ ਹੈ ਦਾ ਇੰਨਾ ਕਿ ਭੈੜਾ ਰਸਤਾ ਹੈਗਾ ਜਿੱਥੇ ਸਾਡੇ ਬੱਚੇ ਸਕੂਲ ਜਾਂਦੇ ਨੇ ਇਹ ਡਰਾਈਵਰ ਇੰਨੇ ਕਿ ਤੇਜ਼ ਚਲਾਉਂਦੇ ਨੇ ਹਾਥੋਂ ਜਿਆਦਾ ਵਾ ਤੇ ਇੰਨੇ ਕ ਸਮੱਸਿਆ ਆਏਗੀ ਜੀ ਹੱਥੋਂ ਜ਼ਿਆਦਾ ਇਹ ਤੇ ਚਲੋ ਹੁਣ ਮੈਂ ਨਹੀਂ ਕਿਤੇ ਕਰਨ ਵੀ ਨੰਨ ਦਾ ਬੰਦ ਮੈਂ ਨਹੀਂ ਗਿਆ ਤਾਂ ਵੀ ਕਰੈਸਰ ਮੇਰੇ ਚਲੇ ਚੱਲਦੇ ਰਿਹਾ ਤਾਂ ਕੱਟ ਵੀ 40 45 ਕਰੈਸਰ ਹੋਣੇ ਹੈ ਭਾਈ ਜੀ ਇੱਥੇ ਔਰ ਮੈਂ ਖੁਦ ਪੰਚਾਇਤ ਮੈਂਬਰ ਆ ਜੀ ਸੁਣਾ ਖੁਦ ਪੰਚਾਇਤ ਮੈਂਬਰ ਆ ਮੈਂ ਮੌਜੂਦਾ ਪੰਚਾਇਤ ਦਾ ਮੈਂ ਮੇਰਾ ਵੀ ਨੰਗਿਆਲ ਹੈ ਪਰ ਸਰਕਾਰ ਤੇ ਬੰਦ ਹੈਗੇ ਨਾ ਮਾਈਨਿੰਗ ਬੰਦ ਹੈਗੀ ਹੈ ਮੈਂ ਇਹ ਪੁੱਛਣਾ ਸਰਕਾਰ ਕੋਲ ਇਹ ਪੁੱਛਣਾ ਚਾਹੁੰਦਾ ਕਿ ਮਾਈਨਿੰਗ ਬੰਦ ਹੈ ਕਰੈਸਰ ਕਿੱਦਾਂ ਚੱਲ ਰਹੇ ਨੇ ਮੈਂ ਇਹ ਪੁੱਛ ਰਿਹਾ ਦੇ ਵੀ ਇਸ ਤੈਸੀ ਮੇਰੀ ਇਹ ਇਹ ਤੁਸੀਂ ਸਾਡੇ 6000 ਰੁਪਏ 6000 ਰੁਪਏ ਲਾ ਦੇ ਪਏ ਆ ਮੇਰੇ ਭਰਾ ਨੇ ਸੋਟਾ ਜਿਹਾ ਕੰਮ ਲਾਇਆ ਸੀਗਾ ਆਪਾਂ ਸਾਡੇ 55000 ਰੁਪਏ ਲੈ ਕੇ ਆਏ ਸੀ ਰੇਤਾ ਅੱਲ ਪੇ ਆ ਮੇਰੇ ਕੋਲ ਬਿੱਲ ਪੇ ਆ ਜੀ ਪਰ ਸਰਕਾਰ ਦੇ ਕਹਿੰਦੀ ਸਸਤਾ ਰੇਤਾ ਵੈਰੀ ਦਵਾਵਾਂਗੇ ਸਾਡੀ ਸਰਕਾਰ ਬਣੇਗੀ ਤੇ ਭਾਈ ਜੀ ਰਸਤਾ ਕਿਤੇ ਮਰ ਲਗਾ ਕੁਛ ਪੁੱਛੋ ਤੇ ਸੀ ਜਾ ਕੇ ਕਿੰਨੇ ਕਿੰਨੇ ਦਾ ਦੇ ਰਿਹਾ 4800 ਰੁਪਏ ਹੁਣੇ ਸੈਂਕੜਾ ਰੋਟਰਾ ਦੇ ਤਰ੍ਹਾਂ ਲੈ ਜਾਈਂ ਪਹਿਲੀਆਂ ਸਰਕਾਰਾਂ ਸਹੀ ਹੀ ਹੂਨ ਵਾਲੀ ਸਰਕਾਰ ਜੀ ਸਰਕਾਰ ਚੰਗੀ ਜੀ ਮੇਰੀ ਕਾਂਗਰਸ ਸਰਕਾਰ ਇੰਨੀ ਕਿ ਵਧੀਆ ਸੀਗੀ ਹੱਦ ਹੋ ਗਿਆ ਕੋਈ ਕਮੀ ਨਹੀਂ ਆਨਦਲੀ ਦッコ ਜਿਹੜੀ ਇਹ ਸਰਕਾਰ ਬਣੀ ਹੈ ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ ਅੱਜ ਇਹਨਾਂ ਕੋਲ 20 ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ ਤੇ ਇੱਕ ਗੱਲ ਜ਼ਰੂਰ ਹੋਈ ਆ 20 ਮਹੀਨੇ 'ਚ ਤਿੰਨ ਮੰਤਰੀ ਜ਼ੂਰ ਹੋਣਾ ਬਲਦਤੇ ਆ ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੈਗਲ ਮਾਈਨਿੰਗ ਉਹ ਬੰਦ ਕੀਤੀ ਜਾਏਗੀ ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲਦੀ ਹੈ ਉਹ ਜਗ੍ਹਾ ਤੇ ਦੱਸ ਦਿਓ ਭਰਾ ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ ਕਿ ਜੇ ਕੋਈ ਕ੍ਰੈਸ਼ਰ ਆਣੇ ਕ੍ਰੈਸ਼ਰ ਲਾਇਆ ਹੈ ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ 15 ਨਾ ਐਨਓਸੀ ਲੈ ਕੇ ਫੇਰ ਕ੍ਰੈਸ਼ਰ ਲਾਇਆ ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਆਉਣ ਨੂੰ ਸੀ ਦੇਤੀਆਂ ਮੈਂ ਉਹਨੂੰ ਪੁੱਛਾਂ ਚੰਨਾ ਭਗਵਾਨ ਦਮਾੜ ਨੇ بڑے بڑے ਵੱਡੇ ਪੋਸਟ ਲਾਏ 500 ਸੈਕਲਰ ਦਿੱਤਾ ਆਦੇਰੀ ਤਾਂ ਜਿਹੜਾ ਉਹ 5000 6000 ਨੂੰ ਸੈਕੜਾ ਮਿਲਦਾ ਪਿਆ ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ 800 ਰੁਪਏ ਬਜਲੀ ਉਹ ਬਿੱਲ ਕੱਟਿਆ ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਏਡੇ ਦੇ ਵਿੱਚ ਮੈਂ ਡੈਂਪ ਲਾ ਲੈਣਾ ਤੁਸੀਂ 800 ਰੁਪਏ ਦਾ ਬਿੱਲ ਕੱਟਿਆ ਤੇ ਤੁਸੀਂ ਮੈਨੂੰ 1500 ਰੁਪਏ ਦਾ ਦੇ ਦਿਓ ਮੈਂ ਬਿਜ਼ਨਸਮੈਨ ਆ ਆਦਮੀ ਸੀ ਪਹਿਲੇ ਵੀ ਠੀਕ ਹੈ ਰਾਜਨੀਤੀ ਵੀ ਕੀਤੀ ਬਿਲਕੁਲ ਇਮਾਨਦਾਰੀ ਦੀ ਕੀਤੀ ਕੋਈ ਬੰਦਾ ਮੇਰੇ ਤੇ ਹੰਗਲ ਖੜੀ ਨਹੀਂ ਕਰ ਸਕਦਾ ਨਿਕਲ 1500 ਰੁਪਏ ਮਾਲ ਲੈਣ ਨੂੰ ਮੈਂ ਤਿਆਰ ਹਾਂ ਜਿੰਨਾ ਮਰਜ਼ੀ ਮੈਨੂੰ ਮਾਲ ਦੇ ਦਿਓ ਮੈਂ 1500 ਲਿਆ ਕੇ ਮੈਂ 1700 ਰੁਪਏ ਵੇਚ ਦਿਆਂਗਾ ਕਿਉਂਕਿ ਮੇਰਾ ਵੀ ਪੈਸੇ ਖਰਚ ਜਾਂਦਾ ਮੈਂ ਵੀ ਉਹਨੂੰ ਵੇਚਣਾ ਚਾਹੁੰਦਾ ਕਿਹੜੀ ਅੱਡੇ ਦੇ ਵਿੱਚ ਮੈਂ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲੀ ਕਰਨਾ ਮੇਰੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ੇ ਚੱਲਦਾ ਹੈ ਉਸਲੇ ਮਿੰਟੋਂ ਮਿੰਟ ਪੁਲਿਸ ਉੱਥੇ ਆਂਦੀ ਹੈ ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮਾਸ਼ਾ ਹੁੰਦਾ ਕ੍ਰੈਸ਼ੇ ਚੱਲਦਾ ਹੈ ਉਹ ਹੁਣ ਵੀ ਰਾਤ ਵੀ ਚੱਲਦਾ ਦਿਨ ਵੀ ਚੱਲਦਾ ਉਹੜੇ ਕੋਈ ਇਹਨੂੰ ਖੜਖੜਦੀ ਵਾਜ ਨਹੀਂ ਦਿੰਦੀ ਐ ਜਿਹੜੇ ਕ੍ਰੈਸ਼ਰ ਹੈ ਮੈਂ ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਗੁੰਦਰਪਾਲ ਨੂੰ ਇੱਕ ਦਿਨ ਫੜਿਆ ਜੀ ਅਵੈਧ ਮਾਈਨਿੰਗ ਕਰ ਰਿਹਾ ਤੇ ਮੈਂ ਤੁਹਾਨੂੰ ਪੁੱਛਾਂ데요 ਕਿ ਕਿਵੇਂ ਗੁਰਪ੍ਰੀਤ ਨੂੰ ਮੰਨਦੇ ਹੋ ਮੈਂ ਤਾਂ 2 ਮਹੀਨਿਆਂ ਤੋਂ ਕ੍ਰੈਸ਼ ਨੂੰ ਬੰਦ ਕੀਤਾ ਹੋਇਆ ਹੈ ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਮੈਂ ਬਿਲਕੁਲ ਪ੍ਰਵਾਹ ਨਹੀਂ ਕਰਦਾ ਜਿੰਨੇ ਜਿਹੜੇ ਦੇ ਦਿਓ ਪਰ ਇਹ ਜਿਹੜੇ ਕ੍ਰੈਸ਼ ਹੁਣ ਬੈ ਇਸ ਲਈ ਮੇਰੇ ਖਿਆਲ ਸੱਤ ਵਜੇ ਗਿਆ ਸੱਤ ਵਜੇ ਗਿਆ ਤੁਹਾਡੀ ਇੱਕ ਡੀਸੀ ਸਾਉ ਨੇ ਸਰਕਲ ਕੱਢਿਆ ਵੀ 8 ਵਜੇ ਤੋਂ ਪਹਿਲੇ ਕੋਈ ਗੱਡੀ ਖਾਲੀ ਆਣੀ ਨਹੀਂ ਚਾਹੀਦੀ ਇਹ ਬਾਈਰ ਗੱਡੀ ਆ ਗਈ ਹੈ ਤੇ ਜੇ ਗੱਡੀ ਆਈ ਹੈ ਕ੍ਰੈਸ਼ਰ ਕੋਈ ਚੱਲਦਾ ਨਹੀਂ ਪਿਆ ਤੂੰ ਕਹਿੰਦੇ ਨਹੀਂ ਚੱਲਿਆ ਕਾਲਜਾਂ ਤੁਹਾਡੇ ਨਹੀਂ ਚੱਲਿਆ ਤੇ ਫਿਰ ਮੈਂ ਬਿੱਲ ਚੈੱਕ ਕੀਤਾ ਬਿੱਲ ਤੇ ਆ ਗਿਆ ਥੋਂ ਦੇ ਕ੍ਰੈਸ਼ਰ ਦਾ ਇਹ ਜਿਹੜੀ ਬਜਰੀ ਆਈ ਹੈ ਕਿ ਪਾਕਿਸਤਾਨ ਵੀ ਲੱਗੇ ਕੋਈ ਪਾਕਿਸਤਾਨ ਦੀ ਬਜਰੀ ਆਈ ਹੈ ਮੈਂ ਇਹ ਪੁੱਛਣਾ ਚਾਹੁੰਦਾ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਅਸੀਂ ਤਗੜੇ ਹੋ ਗਏ ਪੈ ਗਏ ਕਾਂਗਰਸ ਪਾਰਟੀ ਵਾਲੇ ਹੁਣ ਮੈਂ ਅੱਜ ਮਾੜਾ-ਮੋੜਾ ਕੀਤਾ ਛੜ-ਛੁੜਕਾ ਬਾਈਬਲ ਸਾਹਿਬ ਵੀ ਆਣਗੇ ਸਾਡੇ ਪੰਜਾਬ ਦੇ ਆਪੋ ਜਿਸ਼ਾ ਡਿਟਰ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਬੜਿੰਗ ਜੀ ਵੀ ਆਣਗੇ ਸਾਰੇ ਸਾਥ ਜਦੋਂ ਤੁਸੀਂ ਜੇਲ੍ਹ ਜੋ ਛੱਡਦੇ ਹੋ ਉਹ ਵੀ ਆਣਗੇ ਆਪਾਂ ਡਰਨ ਵਾਲੇ ਨਾਲ ਡਰੇ ਤੇ ਨਾਲ ਡਰਨ ਵਾਲਿਆ ਡਰਾਂ ਵਾਲੇ ਜੂਰ ਹੈਗੇ ਸਾਰੇ ਜਿੰਨੇ ਵਰਕਰ ਆ ਸਾਡੇ ਭੋਏ ਹਲਕੇ ਦੇ ਸਾਰੇ ਇੱਥੇ ਇਕੱਠੇ ਆ ਅਸੀਂ ਰੋਜ਼ ਵੇਖਦੇ ਆ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਕਿ ਇਤਰੋ ਟਰੱਕ ਜਾ ਰਹੇ ਆ ਭਰ ਭਰ ਕੇ ਜਾ ਰਹੇ ਆ ਕਹ ਰਹੇ ਕਿ ਮਾਈਨਿੰਗ ਨਹੀਂ ਹੋ ਰਹੀ ਮਾਈਨਿੰਗ ਹੋ ਰਹੀ ਹੈ ਤੇ ਟਰੱਕ ਭਰ ਕੇ ਜਾ ਰਹੇ ਆ ਪਹਿਲੇ ਜਦੋਂ ਸਰਕਾਰ ਕਾਂਗਰਸ ਦੀ ਸੀਗੀ ਉਹ 1800 ਨੂੰ 2000 ਨੂੰ ਰੇਤਾ ਸੀ ਅੱਜ 6000 ਨੂੰ ਰੇਤਾ ਆਪਾਂ ਕਿਨੂੰ ਕਹੀਏ ਜੇ ਆਪਾਂ ਇਸ ਗੱਲ ਤੇ ਆਨੇ ਆ ਮੁੱਦੇ ਤੇ ਆਨੇ ਰ ਫੜ ਕੇ ਸਾਡੇ ਵਿਧਾਇਕ ਨੂੰ ਅੰਦਰ ਦੇ ਦਿੰਦੇ ਆ ਪਿਛਲੇ ਦਿਨੀ ਅੰਦਰ ਦਿੱਤਾ ਪੂਰੇ ਵਿਧਾਇਕ ਨੂੰ ਉਹਨਾਂ ਦਾ ਕਹਿਣਾ ਕਿ ਮੇਰੇ ਕ੍ਰੈਸ਼ਰ ਬੰਦ ਸੀਗੇ ਲੇਕਿਨ ਇਹ ਜਿਹੜੇ ਕਹਦੇ ਹੋ ਅੱਜ ਕਾਫੀ ਚੱਲ ਰਹੇ ਨੇ ਰੇਤਾ ਮੇਰੇ ਇਹਨਾਂ ਦੇ ਕ੍ਰੈਸ਼ਰ ਇਹ ਕ੍ਰੈਸ਼ਰ ਤੋਂ ਨਹੀਂ ਆ ਰਹੀ ਜੀ ਇਹ ਬਾਈਰ ਪਾਕਿਸਤਾਨ ਤੋਂ ਆ ਰਹੀ ਹੈ ਜੀ ਇੱਥੇ ਭੋਏ ਹਲਕੇ ਚ ਕੋਈ ਕ੍ਰੈਸ਼ਰ ਨਹੀਂ ਚੱਲ ਰਿਆ ਇਹ ਇਹਦਾ ਕਹਿਣਾ ਆ ਪਰ ਅੱਜ ਹੁਣ ਵੇਖੋ 100 ਗੱਡੀ ਦੀ ਲਾਈਨ ਲੱਗੀ ਇੱਧਰ ਲੱਗੀ ਆ 100 ਗੱਡੀ ਦੀ ਲਾਈਨ ਸੁੱਧੇ ਟੱਕਰ ਨੂੰ ਲੱਗੀ ਆ ਇਹ ਕਿੱਥੋਂ ਕੋਈ ਕਾਰਵਾਈ ਨਹੀਂ ਜਿਹੜੀ ਨਜ਼ਾਇਰ ਮਾਈਨਿੰਗ ਕਰ ਰਿਹਾ ਉਹਨਾਂ ਨੂੰ ਅੰਦਰ ਦਿੱਤਾ ਜਾਏ ਤੇ ਜਿਹੜੇ ਨਜ਼ਾਇਰ ਮਾਈਨਿੰਗ ਨਹੀਂ ਕਰਦੇ ਉਹਨਾਂ ਨੂੰ ਫੜ ਕੇ ਨਾਲ ਅੰਦਰ ਦਿੱਤਾ ਅਸੀਂ ਕਹਿੰਦੇ ਇਨਸਾਫ ਹੋਣਾ ਚਾਹੀਦਾ ਕੈਮਰਾਮੈਨ ਹਨੀ ਦੇ ਸਾਥ ਅਜੇ ਸੈਣੀ ਦੀ ਰਿਪੋਰਟ